ਹਾਂਜੀ ਪ੍ਰਧਾਨ ਜੀ, ਤੁਸੀਂ ਅੱਜ ਵੀਡੀਓ ਦੇਖੀ ਹੋਣੀ ਹੈ ਰਾਜਾ ਕਿੰਗ ਦੀ, ਉਹਦੇ ਬਾਰੇ ਤੁਹਾਡਾ ਕੀ ਵਿਚਾਰ ਹੈ?
ਜੀ, ਮੇਰਾ ਨਾਮ ਸਨੀ ਸਹੋਤਾ ਹੈ ਜੀ, ਮੈਂ ਪੰਜਾਬ ਯੂਥ ਪ੍ਰਧਾਨ ਹਾਂ ਨਮੋ ਨਮੋ ਸੰਗਠਨ ਮੋਰਚੇ ਦਾ। ਔਰ ਅੱਜ ਜਿਹੜੀ ਵੀਡੀਓ ਰਾਜਾ ਕਿੰਗ ਨੇ ਇੱਕ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਆ, ਬਹੁਤ ਨਿੰਦਨਯੋਗ ਆ, ਕਿਉਂਕਿ ਇਹ ਸਾਡੇ ਭਾਈਚਾਰਿਆਂ ਨੂੰ, ਪ੍ਰੈਸ ਭਾਈਚਾਰਿਆਂ ਨੂੰ ਇਹਨਾਂ ਨੇ ਕੋਈ ਮਾੜੇ ਸ਼ਬਦ ਬੋਲੇ ਆ ਕਿ ਗਲਤ ਗਿਆ ਉਹਨਾਂ ਨੂੰ ਕਿ ਜੇ ਤੁਸੀਂ ਮੈਨੂੰ ਸਵਾਲ ਨਾ ਪੁੱਛੋ। What do you mean by ਮੈਨੂੰ ਸਵਾਲ ਨਾ ਪੁੱਛੋ? ਜੋ ਮੈਨੂੰ ਇੱਕ ਗੱਲ ਦੱਸੋ ਕਿ ਜੇ ਤੂੰ ਕਿਸੇ ਨੂੰ ਸੱਦਿਆ, ਚਾਹੇ ਹੋਟਲ ਲਾ ਲਓ, ਚਾਹੇ ਤੂੰ ਘਰ ਲਾ ਲਾ, ਤੇ ਉਹਨਾਂ ਦਾ ਸਵਾਲ ਕਰਨ ਦਾ ਰਾਈਟ ਆ। ਤੁਸੀਂ ਉਹਨਾਂ ਨੂੰ ਕਹਿ ਰਹੇ ਹੋ ਕਿ ਮੇਰੇ ਨਾਲ ਸਵਾਲ ਨਾ ਕਰੋ, ਜਿਹਨੇ ਸਵਾਲ ਕਰਨਾ ਵਾ ਰੋਟੀ ਖਾਓ, ਖਾ ਕੇ ਤੇ ਬਾਹਰ ਜਾਓ। ਇਹਦਾ ਮਤਲਬ ਕੀ ਆ? ਇਹਦਾ ਮਤਲਬ ਇਹ ਆ ਕਿ ਇਹਨੂੰ ਬਹੁਤ ਜ਼ਿਆਦਾ ਹੰਕਾਰ ਆ।
ਤੇ ਕੋਈ ਇਹਦੇ ਵੱਲੋਂ ਬੇਅਦਬੀ ਵਗੈਰਾ ਵੀ ਕੀਤੀ ਗਈ ਹੈ?
ਬਿਲਕੁਲ ਜੀ, ਬਿਲਕੁਲ ਬੇਅਦਬੀ ਕੀਤੀ ਗਈ ਇਹਨਾਂ ਵੱਲੋਂ। ਇਹਨਾਂ ਨੇ ਸ਼੍ਰੀ ਵਿਸ਼ਨੂੰ ਭਗਵਾਨ ਜੀ ਨੂੰ, ਸ਼ਿਵ ਸ਼ੰਕਰ ਜੀ ਮਹਾਰਾਜ ਜੀ ਨੂੰ ਅਤੇ ਹੋਰ ਵੀ ਦੇਵੀ ਦੇਵਤਿਆਂ ਨੂੰ ਇਹਨਾਂ ਨੇ ਗਲਤ ਇਹਨਾਂ ਦੇ ਟਿੱਪਣੀ ਕੀਤੀ ਆ। ਇਹਨਾਂ ਦੇ ਅਪਮਾਨੀ ਸ਼ਬਦ ਯੂਜ਼ ਕੀਤੇ ਨੇ ਰਾਜੇ ਕਿੰਗ ਨੇ।
ਤੇ ਤੁਹਾਡੀ ਨਮੋ ਨਮੋ ਮੋਰਚਾ ਕੀ ਚਾਹੁੰਦੇ ਹੋ?
ਅਸੀਂ ਜਿਹੜੀ ਸਾਡੀ ਨਮੋ ਨਮੋ ਮੋਰਚਾ ਪੰਜਾਬ ਦੀ ਟੀਮ ਆ, ਉਹ ਪੱਤਰਕਾਰਾਂ ਭਾਈ ਦੇ ਨਾਲ ਖੜੀ ਆ ਔਰ ਇਸ ਦੇ ਬਦਲੇ ਅਸੀਂ ਪੁਲਿਸ ਕਮਿਸ਼ਨਰ ਸਾਹਿਬ ਨੂੰ ਮੰਗ ਪੱਤਰ ਵੀ ਦਵਾਂਗੇ ਇੱਕ, ਤੇ ਇਹਨਾਂ ਦਾ ਦੋ ਸੌ ਪਚਾਨਵੇਂ ਏ ਦਾ ਪਰਚਾ ਵੀ ਦਰਜ ਕਰਵਾਵਾਂਗੇ।
ਪੱਤਰਕਾਰਾਂ ਨਾਲ ਤੁਹਾਡੀ ਕੋਈ ਗੱਲ ਹੋਈ ਹੈ?
ਜੀ, ਅੱਜ ਮੇਰੀ ਗੱਲ ਹੋਈ ਆ। ਮੈਂ ਤੇ ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਵੀਡੀਓ ਵੇਖ ਰਿਹਾ ਸੀ, ਇਹਨਾਂ ਦੀ ਵੀਡੀਓ ਵੇਖ ਰਿਹਾ ਸੀ ਕਿ ਉਹ ਪੱਤਰਕਾਰਾਂ ਨੂੰ ਕਹਿ ਰਿਹਾ ਕਿ ਮੇਰਾ ਢਾਈ ਕਿਲੋ ਦਾ ਹੱਥ ਆ, ਢਾਈ ਕਿਲੋ ਦਾ ਹੱਥ ਆ ਕਿ ਤੂੰ, ਚਲੋ ਮੈਨੂੰ ਤਾਂ ਕਹਿਣਾ ਨਹੀਂ ਚਾਹੀਦਾ, ਲੇਕਿਨ ਤੂੰ ਸੰਨੀ ਦਿਓਲ ਕਿੱਥੇ ਬਣ ਗਿਆ? ਜੇ ਪਰਮਾਤਮਾ ਨੇ ਤੈਨੂੰ ਨਾਮ ਬਖਸ਼ਿਆ, ਰੁਤਬਾ ਬਖਸ਼ਿਆ, ਜੇ ਪੈਸੇ ਦੀ ਤੁਹਾਨੂੰ ਹੰਕਾਰ ਆ, ਤੇ ਇਹ ਗੱਲ ਨਾ ਭੁੱਲੋ, ਪਰਮਾਤਮਾ ਨੇ ਵੱਡੇ ਤੋਂ ਵੱਡੇ ਰਾਜੇ ਮਹਾਰਾਜੇ ਦਾ ਹੰਕਾਰ ਤੋੜਤਾ ਤੇ ਤੂੰ ਕਿਹੜੀ ਖੇਤ ਦੀ ਮੂਲੀ ਆ? ਮੈਂ ਬੇਨਤੀ ਕਰਨਾ ਚਾਹੁੰਦਾ ਸਾਡੇ ਵੀਰ ਰਾਜੇ ਨੂੰ ਕਿ ਹੰਕਾਰ ਨਾ ਹੰਕਾਰ ਨਾ ਜਤਾ, ਇਹ ਤੇਰਾ ਹੰਕਾਰ ਚਕਨਾ ਚੂਰ ਹੋਣਾ ਈ ਤੇ ਤੂੰ ਮੁੱਦੜੇ ਮੂੰਹ ਡਿੱਗਣਾ ਈ। ਤੇ ਮੈਂ ਪੱਤਰਕਾਰਾਂ ਨੂੰ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਪੱਤਰਕਾਰ ਸਾਹਿਬ, ਕੋਈ ਗੱਲ ਮਤਲਬ ਕਿ ਕਿਸੇ ਗੱਲੋਂ ਘਬਰਾਉਣਾ ਨਹੀਂ ਆ, ਅਸੀਂ ਤੁਹਾਡੇ ਨਾਲ ਖੜੇ ਆ। ਨਮੋ ਨਮੋ ਮੋਰਚਾ ਪੰਜਾਬ ਦੀ ਟੀਮ ਨਾਲ ਖੜੀ ਆ, ਤੁਹਾਡੇ ਮੋਢੇ ਨਾਲ ਮੋਢਾ ਨਾਲ ਖੜਾ ਹੈ ਤੇ ਤੁਸੀਂ ਬੇਫਿਕਰ ਹੋ ਜਾਓ। ਪੱਤਰਕਾਰ ਭਾਈ, ਤੁਸੀਂ ਬੇਫਿਕਰ ਹੋ ਜਾਓ, ਅਸੀਂ ਤੁਹਾਡੇ ਨਾਲ ਆ ਤੇ ਤੁਹਾਡਾ ਸਮਰਥਨ ਅਸੀਂ ਪੂਰੇ ਪੰਜਾਬ ਦੇ ਵਿੱਚ ਕਰਾਂਗੇ।
ਨਮੋ ਨਮੋ ਮੇਰੇ ਸਾਰੇ ਦੇਸ਼ ਵਾਸੀਆਂ ਨੂੰ, ਮੈਂ ਪ੍ਰਵੀਨ ਦੱਤਾ, ਨਮੋ ਨਮੋ ਮੋਰਚਾ ਤੋਂ ਪੰਜਾਬ ਪ੍ਰਧਾਨ। ਤੁਸੀਂ ਦੇਖਿਆ ਹੋਵੇਗਾ ਕਿ ਅੰਮ੍ਰਿਤਸਰ ਦੇ ਵਿੱਚ ਇੱਕ ਨਵਾਂ ਜਿਹਾ ਨਾਂ ਕੋਈ ਉੱਭਰ ਕੇ ਆਇਆ, ਰਾਜਾ ਕਿੰਗ। ਠੀਕ ਹੈ ਨਾ, ਰਾਜਾ ਕਿੰਗ ਹੀ ਹੈ ਨਾ? ਕਿਉਂਕਿ ਇਹੋ ਜਿਹੇ ਕੁੱਤਿਆਂ ਦਾ ਜਿਹੜਾ ਨਾਂ ਆ ਸਾਨੂੰ ਯਾਦ ਨਹੀਂ ਰਹਿੰਦਾ। ਦੇਖੋ, ਸਨਾਤਨ ਧਰਮ ਨੂੰ ਜਿਹੜੇ ਗਾਲਾਂ ਕੱਢਦੇ ਨੇ, ਮੈਂ ਤੇ ਇਹਨਾਂ ਨੂੰ ਕੁੱਤਾ ਕਵਾਂਗਾ।
ਤੂੰ ਸਾਡੇ ਧਰਮ ਨੂੰ ਗਾਲਾਂ ਕੱਢ ਰਿਹਾ, ਕੱਲ੍ਹ ਨੂੰ ਕਿਸੇ ਹੋਰ ਧਰਮ ਨੂੰ ਵੀ ਗਾਲਾਂ ਕੱਢੇਗਾ। ਧਰਮ ਸਾਂਝੇ ਨੇ। ਅੱਜ ਸਾਨੂੰ ਸਾਰਿਆਂ ਨੂੰ ਇੱਕ ਹੋ ਕੇ ਇਹ ਤੇ ਕਾਰਵਾਈ ਕਰਨੀ ਚਾਹੀਦੀ ਹੈ। ਅੱਜ ਤੁਸੀਂ ਦੇਖਿਆ ਹੋਏਗਾ, ਕੁਝ ਸਮਾਂ ਪਹਿਲੇ ਦੀ ਗੱਲ ਹੈ ਕਿ ਇਹਨੇ ਪੱਤਰਕਾਰਾਂ ਨੂੰ ਵੀ ਗਲਤ ਜਿਹੜੀ ਸ਼ਬਦਾਵਲੀ ਵਰਤੀ ਹੈ। ਜਿੱਦਾਂ ਕਿ ਸਾਡੇ ਯੂਥ ਪ੍ਰਧਾਨ ਸੰਨੀ ਜੀ ਨੇ ਕਿਹਾ, ਢਾਈ ਕਿਲੋ ਦਾ ਹੱਥ। ਉਹ ਪੁੱਤਰ, ਤੂੰ ਢਾਈ ਕਿਲੋ ਦਾ ਹੱਥ ਤੋਲ ਕੇ ਵੇਖਿਆ ਆਪਣਾ, ਜਿਹੜਾ ਢਾਈ ਕਿਲੋ ਦਾ ਹੱਥ ਕਹਿ ਰਿਹਾ? ਤਾਂ ਇੱਥੇ ਪਤਾ ਨਹੀਂ ਕਿੰਨੇ ਹੱਥ ਜਿਹੜੇ ਅੱਜ ਤੈਨੂੰ ਪ੍ਰੈਸ ਵਾਲਿਆਂ ਨੇ ਮਾਰ ਦੇਣੇ ਸੀ ਤੇ ਬਾਅਦ ਚ ਤੂੰ ਘਰ ਜਾ ਕੇ ਉਹਦਾ ਵਜਨ ਕਰਨਾ ਸੀ ਕਿ ਕਿੰਨਾ ਵਜਨ ਆ ਉਹਦਾ। ਇਹੋ ਜਿਹੀਆਂ ਜਿਹੜੀਆਂ ਨਾ ਫਾਲਤੂ ਲਫ਼ਜ਼ ਜਿਹੜੇ ਆ, ਕਿਸੇ ਨੂੰ ਬੋਲੀਦੇ ਨਹੀਂ ਹੁੰਦੇ। ਤੇ ਜਿੱਦਾਂ ਸਨੀ ਨੇ ਕਿਹਾ, ਕਈ ਰਾਜੇ ਆਏ ਤੇ ਕਈ ਚਲੇ ਗਏ, ਤੇ ਤੇਰੇ ਵਰਗੀਆਂ ਲੰਜੀ ਬੁੱਚੀਆਂ ਕਈ ਆਈਆਂ ਤੇ ਕਈ ਚਲੇ ਗਈਆਂ, ਜਿਹੜੇ ਧਰਮ ਦਾ ਨੁਕਸਾਨ ਕਰਨਾ ਚਾਹੁੰਦੇ ਸੀ। ਤੇ ਧਰਮ ਦਾ ਕਿਸੇ ਦਾ ਨੁਕਸਾਨ ਨਹੀਂ ਹੁੰਦਾ। ਅੱਜ ਮੈਂ ਤੈਨੂੰ ਦੱਸਦਾ ਰਾਜਾ, ਮੈਂ ਕਿੰਗ ਤੇ ਨਹੀਂ ਇਹਦੇ ਨਾਲ ਲਾਵਾਂਗਾ। ਪਤਾ ਨਹੀਂ ਇਹਨੂੰ ਹਿੰਦੀ ਆਂਦੀ ਹੈ ਜਾਂ ਪੰਜਾਬੀ ਆਂਦੀ ਜਾਂ ਇੰਗਲਿਸ਼ ਆਂਦੀ ਹੈ। ਇਹਨੇ ਆਪਣੇ ਦੋਨੋਂ ਹੀ ਨਾਂ ਲਾਏ ਆ, ਕਿੰਗ ਵੀ ਲਾਇਆ ਤੇ ਰਾਜਾ ਵੀ ਲਾਇਆ। ਇਹਨੂੰ ਤੇ ਇਹ ਲਫ਼ਜ਼ ਦਾ ਨਹੀਂ ਪਤਾ ਕਿ ਕਿੰਗ ਕੀ ਹੈ ਤੇ ਰਾਜਾ ਕੀ ਹੈ। ਬਾਕੀ ਮੈਂ ਪ੍ਰਸ਼ਾਸਨ ਅੱਗੇ ਅਪੀਲ ਕਰਨਾ ਚਾਹੁੰਦਾ ਹਾਂ ਕਿ ਇਹਦੇ ਤੇ ਪਰਚਾ ਕੀਤਾ ਜਾਵੇ, ਇੱਕ ਤੇ ਦੋ ਸੌ ਪਚਾਨਵੇਂ ਦਾ ਪਰਚਾ ਕਰੇ, ਕਿਉਂਕਿ ਜਿਹੜੀ ਇਹਨੇ ਸ਼ਬਦਾਵਲੀ ਜਿਹੜੀ ਯੂਜ਼ ਕੀਤੀ ਹੈ ਉਹਦੇ ਤੇ ਵੀ ਜਿਹੜਾ ਪਰਚਾ ਕਰੇ, ਕਿਉਂਕਿ ਪੱਤਰਕਾਰ ਭਾਈਚਾਰਾ ਵੀ ਸਾਡੇ ਨਾਲ ਜਿਹੜਾ ਹਰ ਵਕਤ ਖੜਾ ਰਹਿੰਦਾ ਹੈ, ਹਰ ਜਿਹੜੀ ਹੈ ਦੁੱਖ ਤਕਲੀਫ ਦੇ ਵਿੱਚ ਸਾਰਿਆਂ ਦੇ ਨਾਲ ਜਿਹੜਾ ਸਾਂਝੇ ਤੌਰ ਤੇ ਜਾਂਦਾ ਹੈ, ਰਾਤ ਦਿਨ ਜਨਤਾ ਦੀ ਸੇਵਾ ਕਰਦਾ। ਉਹਨੂੰ ਕੋਈ ਐਦਾਂ ਬੋਲੇ ਤੇ ਉਹ ਤੇ ਬਰਦਾਸ਼ਤ ਤੋਂ ਬਾਹਰ ਹੈ ਨਾ। ਤੇ ਫਿਰ ਉਸ ਤੋਂ ਬਾਅਦ ਸਾਡੇ ਜਿਹੜੇ ਦੇਵੀ ਦੇਵਤੇ ਆ, ਉਹਨਾਂ ਦੇ ਬਾਰੇ ਕੋਈ ਗਲਤ ਬੋਲੇ ਤੇ ਉਹ ਵੀ ਬਰਦਾਸ਼ਤ ਤੋਂ ਬਾਹਰ ਹੈ। ਬਸ ਇੰਨਾ ਹੀ ਕਹਿੰਦਾ ਹੋਇਆ ਪ੍ਰਸ਼ਾਸਨ ਨੂੰ ਫੇਰ ਇੱਕ ਵਾਰੀ ਅਪੀਲ ਕਰਾਂਗਾ ਨਮੋ ਨਮੋ ਮੋਰਚਾ ਦੇ ਵੱਲੋਂ ਕਿ ਇਹਦੇ ਤੇ ਰਾਜੇ ਜਿਹੜਾ ਰਾਜਾ ਕਿੰਗ ਹੈ, ਇਹਦੇ ਤੇ ਇੱਕ ਵਾਰੀ ਪਰਚਾ ਜ਼ਰੂਰ ਕਰੋ, ਕਿਉਂਕਿ ਇਹਨੂੰ ਤਦ ਹੀ ਸਬਕ ਆਏਗਾ। ਨਮੋ ਨਮੋ।